ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਪਹਿਲਾਂ ਤੁਹਾਨੂੰ ਦੱਸਦੇ ਹੁੰਦੇ ਤੇ ਅੱਜ ਆਪਾਂ ਪਹਿਲਾਂ ਟਰੈਕਟਰ ਹੀ ਚਲਾ ਕੇ ਦੱਸਣਾ ਤੁਹਾਨੂੰ, ਬਾਕੀ ਬਾਅਦ ਚ ਦੱਸਣਾ ਜੱਸ ਬਾਈ ਆਪਣੇ ਨੇ ਕੀਤਾ ਕੀ ਕੁਛ ਆ। ਚੱਲ ਵੀ ਸ਼ਰਾ Holland 3630। ਇਹ ਮਗਰ ਤਵੀਆਂ ਕਿੰਨੀਆਂ
28।
ਕਿੰਨੀਆਂ ਵੀਰੇ?
28 28 ਤਵੀਆਂ ਉੱਤੇ ਬੋਰਾ।
28 28 ਤਵੀਆਂ ਦੇ ਉੱਤੇ ਵੀਰ ਨੇ ਬੋਰਾ ਵੀ ਰੱਖਿਆ ਵੀ ਪੂਰਾ ਕੰਮ ਕੈੜਾ ਕੀਤਾ। ਪਹਿਲਾਂ ਤੁਸੀਂ ਟਰੈਕਟਰ ਚੱਲਦਾ ਵੇਖ ਲਓ, ਫਿਰ ਆਪਾਂ ਵੀਰ ਨੂੰ ਹਰ ਵਾਰੀ ਨਾ ਵੀਰ ਕੋਈ ਨਾ ਕੋਈ ਡਿਫਰੈਂਟ ਕਰਦਾ, ਕੋਈ ਨਾ ਕੋਈ ਚੀਜ਼ ਨਵੀਂ ਲਿਆਉਣ ਦੀ ਹੈ ਨਾ, ਜਿਵੇਂ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਚੀਜ਼ਾਂ ਨੂੰ ਨਹੀਂ ਰਿਪੀਟ ਕੀਤਾ ਜਾਂਦਾ। ਇਹ ਕਿਹੜੇ ਗੇਅਰ ਚ ਆ ਵੀਰੇ?
ਦੂਆ ਹੋਣਾ ਭਾਜੀ।
ਦੂਜਾ,
TM ਲਾਇਆ। ਹਾਂ,
ਹੁਣ ਤੀਜਾ ਮੀਡੀਅਮ। ਟਰੈਕਟਰ ਦਾ ਤੁਸੀਂ ਧੂੰਆਂ ਦੇਖ ਸਕਦੇ ਹੋ ਤੇ ਟਰੈਕਟਰ ਦੇ RPM ਤਾਂ ਦਿਸ ਰਹੇ ਨਹੀਂ। ਹੁਣ ਆਪਾਂ ਨੂੰ ਸਾਈਡ ਤੋਂ ਇਹੀ ਪਤਾ ਲੱਗ ਸਕਦਾ ਵੀ ਇਹ ਟਰੈਕਟਰ ਚੱਕਰ ਤੋੜਦਾ ਕਿ ਨਹੀਂ।
17 ਦੇ ਰੇਡੀਅਲ ਟਾਇਰ ਆ ਭਾਜੀ।
ਅੱਛਾ, ਇਹ ਰੇਡੀਅਲ ਆ, ਓਕੇ।
ਹਾਂਜੀ।
ਵਜਨ ਅੱਗੇ ਵੀ ਫੁੱਲ ਆ ਤੇ ਪਲੇਟ ਮਗਰ ਵੀ ਹੈਗੀ ਆ।
ਇੱਕ ਹੋਰ ਖਾਸੀਅਤ ਆ ਨਾ, 3000 RPM ਆ, ਰੇਸ ਵੀ ਨਹੀਂ ਖੋਲੀ ਹੈਗੀ।
ਅੱਛਾ, ਰੇਸ ਨਹੀਂ ਖੋਲੀ ਦੀ। ਟਰੈਕਟਰ ਵੀਰੇ ਚੱਕਰ ਚੁੱਕਰ ਦਾ ਜਮਾ ਨਹੀਂ ਤੋੜਦਾ ਹਨਾ।
ਇਹ ਚੱਕਰ ਨਹੀਂ ਤੋੜੂਗਾ।
ਖੇਤ ਅੱਜ ਨਾ ਮੁੰਡਿਆਂ ਨੇ ਪਹਿਲਾਂ ਵੀ ਟੈਸਟਿੰਗ ਕਰ ਕਰਕੇ ਵਾਹ ਕੇ ਪੋਲਾ ਕੀਤਾ। ਇਹ ਨਹੀਂ ਹੈਗਾ ਉੱਤੇ ਉੱਤੇ ਭੱਜੀਆਂ ਫਿਰਦੀਆਂ ਹਨਾ।
ਹਾਂਜੀ ਹਾਂਜੀ, ਉੱਤੇ ਉੱਤੇ।
ਫਿਰ ਸਾਨੂੰ ਸ਼ੰਕਾ ਸੀ ਤੇ ਵੀਡੀਓ ਬਣਾਉਣ ਤੋਂ ਪਹਿਲਾਂ ਬੋਰਾ ਵੀ ਮੰਗਾਇਆ, ਬੋਰਾ ਰੱਖ ਕੇ ਹੀ ਚਲਾਉਣੇ ਆ। ਵੀਰ ਨੂੰ ਰੋਕ ਲਈਏ ਹੁਣ।
ਹਾਂਜੀ।
ਓਕੇ ਆ, ਕਰ ਦੋ ਬੰਦ ਇਹਨੂੰ। ਮੇਰਾ ਵੀ ਨਾ ਉੱਪਰ ਜਾ ਕੇ ਇਹਦੀ ਗਰਮ ਵਾਲੀ ਸੂਈ ਸਾਈ ਦਿਖਾ ਦੇ ਪਹਿਲਾਂ। ਆ ਜਾ ਉੱਪਰ ਇੱਧਰ ਜੀ।
ਸਟਾਰਟ ਕਰ ਦੋ।
ਹਾਂ,
ਹਾਲ ਤਾਂ ਨਾ ਅੱਧ ਚ ਵੀ ਨੀ ਲਾਈ।
ਲਾਉਣੀ ਨਹੀਂ ਭਾਜੀ ਇਹਨੇ।
ਆ ਰਹੀ, ਹਲੇ ਤਾਂ ਸਿਰ ਜਾ ਚੱਕਣ ਹੀ ਲੱਗਾ। ਆ ਜਾ ਵੀ ਸ਼ੇਰਾਨ, ਆ ਜਾਓ ਵੀਰ ਜੀ, ਆ ਜਾਓ ਮੇਰਾ ਵੀਰ, ਤੁਸੀਂ ਵੀ ਸਾਰੇ ਆ ਜਾਓ, ਆ ਜਾਓ ਮੇਰਾ ਵੀਰ। ਇਹਦਾ ਵੀਰੇ ਆਪਾਂ ਇਹ ਕਿੰਨਾ ਮਾਡਲ ਆ ਟਰੈਕਟਰ?
25 ਮਾਡਲ ਹੀ ਹੈ ਜੀ, ਹੁਣੀ 90 ਕੁ ਘੰਟੇ ਚੱਲਿਆ ਸੀਗਾ ਜਦੋਂ ਛੱਡ ਕੇ ਗਏ ਸੀਗੇ।
ਅੱਛਾ, ਨਵਾਂ ਹੀ ਆ ਫਿਰ ਤਾਂ, ਹਨਾ?
ਨਵਾਂ ਹੀ ਆ ਜੀ, ਵਿਸਾਖੀ ਨੂੰ ਲਿਆ।
ਹਾਂਜੀ ਹਾਂਜੀ, ਇੱਕ ਸਰਵਿਸ ਹੀ ਹੋਈ।
ਆ ਵਿਸਾਖੀ ਨੂੰ। ਤੇ ਪਹਿਲਾਂ ਨਾਲੋਂ ਵੀਰੇ ਮੈਂ ਵੀਰ ਨੂੰ ਮਾੜਾ ਜਿਹਾ ਪੁੱਛ ਲਾਂ, ਪਹਿਲਾਂ ਨਾਲੋਂ ਤੁਸੀਂ ਇਹਨੂੰ ਪਹਿਲਾਂ ਤਾਂ ਚਲਾਇਆ ਹੀ ਹੋਣਾ, ਵੀ ਪਹਿਲਾਂ ਨਾਲੋਂ ਤੁਹਾਨੂੰ ਇਹਦਾ ਕਿੰਨਾ ਕੁ ਫਰਕ ਲੱਗਾ?
ਹਾਂਜੀ ਹਾਂ। ਪਹਿਲਾਂ ਨਾਲੋਂ ਪਹਿਲਾਂ ਤਾਂ ਬਸ ਵੀ ਦੂਆ ਮੀਡੀਅਮ ਹੋ ਗਿਆ ਜੀ। ਪਹਿਲਾ ਹਾਈ, ਬਸ ਪਹਿਲਾ ਹਾਈ ਵੀ ਮਤਲਬ ਜੇ ਖੋਲ ਕੇ ਖਿੱਚੀ ਹੈ, ਖਿੱਚਦਾ ਨਹੀਂ ਸੀ।
ਬਸ ਇੱਥੇ ਖਿੱਚਦਾ ਨਹੀਂ ਸੀ।
ਨਾ ਜੀ।
ਇੰਨੀਆਂ ਤੁਸੀਂ ਤਵੀਆਂ ਵੀ ਨਹੀਂ ਪਾਈਆਂ ਹੋਣੀਆਂ,
ਨਾ ਜੀ ਨਾ, 10 ਦੀਆਂ ਤਵੀਆਂ ਬਸ ਵੱਧ ਤੋਂ ਵੱਧ।
10 10 20 ਹੋ ਗਈਆਂ।
ਹਾਂ ਜੀ।
ਹੁਣ ਖੁਸ਼ ਆ ਮਨ?
ਪੂਰਾ ਖੁਸ਼ ਹੈ ਜੀ ਐਨ।
ਜੇ ਕੋਈ ਗੱਲ ਹੈਗੀ ਉਹ ਆਪਾਂ ਅੱਗੇ ਵੀ ਜਿਵੇਂ ਕਿਹਾ ਸੀ, ਮੂੰਹ ਤੇ ਤਾਰੀਫ ਨਹੀਂ ਕਰਨੀ ਆਪਾਂ, ਸਹੀ ਗੱਲ ਆ।
ਨਾ ਜੀ ਨਾ, ਨਾ ਨਾ ਜੀ। ਤਿੰਨ ਗੇਅਰ ਕਿਹਾ ਸੀਗਾ ਆਪਾਂ ਨੇ, ਪਹਿਲਾ ਹਾਈ, ਦੂਆ ਹਾਈ ਤੇ ਤੀਆ ਮੀਡੀਅਮ।
ਹਾਂ, ਚੱਕਦਾ
ਫੁੱਲ ਚੱਕਦਾ ਜੀ ਐਨ।
ਵੀ 1% ਦੀ ਕੋਈ ਕਮੀ ਲੱਗਦੀ ਤੁਹਾਨੂੰ?
ਨਾ ਜੀ ਨਾ, ਕੋਈ ਕਮੀ ਨਹੀਂ ਹੈ ਜੀ।
ਇਹ ਓਕੇ ਆ ਜਮਾਂ।
ਹਾਂ ਜੀ ਹਾਂ। ਟਾਇਰ ਵੀ ਵੱਡੇ ਪਾਏ ਨੇ, 17 ਦੇ ਟਾਇਰ ਹੈ ਇਹਦੇ।
ਤੇ ਰੇਡੀਅਲ ਆ 17 ਦੇ,
ਹਾਂ ਜੀ।
ਇਹ ਵਜਨ ਹੋਰ ਭਾਲੂ
ਹਾਂ ਜੀ ਹਾਂ, ਪਾਉਂਗੇ ਜੀ ਹੋਰ।
ਪਾਉਣਾ ਪੈਣਾ ਹਨਾ। ਉਹ ਚਲੋ ਤੁਸੀਂ ਆਪਦਾ ਘਰੇ ਜਾ ਕੇ ਹਨਾ ਉਸ ਹਿਸਾਬ ਨਾਲ, ਕਿਉਂਕਿ ਉਹ ਸਲਿੱਪ ਬਹੁਤ ਜ਼ਿਆਦਾ ਕੱਢੀ ਜਾਂਦਾ ਟਰੈਕਟਰ, ਚੱਕਰ ਤਾਂ ਤੋੜਦਾ ਨਹੀਂ।
ਹਾਂ ਜੀ। ਨਾ ਜੀ।
ਆਓ ਜੀ ਉਸਤਾਦ ਜੀ, ਹੁਣ ਤੁਸੀਂ ਲਾਗੇ ਇਹਦਾ ਮੈਨੂੰ ਦੱਸੋ ਇਹਦਾ ਕੀਤਾ ਕੀ ਆ। ਇਹ ਟਰੈਕਟਰ ਜਿਵੇਂ ਤੁਹਾਡੇ ਕੋਲ ਛੱਡ ਗਏ, ਇੱਕ ਤਾਂ ਇਹਦੀ ਪਾਵਰ ਅਪ ਕੀਤੀ ਆਪਾਂ, ਪਾਵਰ ਅਪ ਕਰਨ ਲਈ ਕੀ ਕੁਛ ਕੀਤਾ?
ਹਾਂਜੀ ਹਾਂਜੀ। ਪੰਪ modification ਕਰਾਇਆ ਬਿੱਟੂ ਭਾਈ ਤੋਂ, ਟਰਬੋ ਚੇਂਜ ਕੀਤੀ, ਇੰਟਰਕੂਲਰ ਐਡ ਕੀਤਾ
ਓਕੇ।
ਤੇ ਇੱਕ ਇਹਨੇ ਰੋਡ ਸਪੀਡ ਵਧਾਉਣੀ ਸੀਗੀ ਚੌਥੇ ਦੀ, ਉਹ ਵਧਾ ਕੇ ਦਿੱਤੀ।
ਅੱਛਾ, ਵੀ ਚੌਥੇ 'ਚ ਤੇਜ਼ ਕਰਿਆ। ਇਹ ਕਿੰਨਾ ਕੁ ਵੀਰੇ ਕਰਿਆ
ਹਾਂਜੀ ਹਾਂਜੀ। 65 ਕੁ ਦੀ ਤਾਂ ਇੱਕ ਕੀਤੀ ਹੋਣੀ ਆ ਸਪੀਡ ਭਾਈ ਹੁੰਦੀ, ਕਹਿੰਦੇ ਸੀਗੇ ਵੀ 200-250 ਕੁਆਂਟਲ ਆਪਾਂ ਗੰਨਾ ਢੋਣਾ।
ਵਜਨ?
ਹਾਂਜੀ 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 ਹਾਂਜੀ, ਚੱਕੂ, ਪਤਾ ਵੀ ਨਹੀਂ ਲੱਗਦਾ ਹੈਗਾ ਪਾਵਰ ਦੇ ਹਿਸਾਬ ਨਾਲ।
ਚੱਕੂਗੀ ਇਹ ਵਾਲੀ? ਕਿਉਂਕਿ ਇਹ ਗਰਾਰੀ ਜਿਹੜੀ ਆਪਾਂ ਪਾ ਦਿੰਨੇ ਆ, ਇਹਦਾ ਥੋੜਾ ਡਾਊਟ ਹੁੰਦਾ ਨਾ, ਡਰ ਜਿਹਨੂੰ ਆਪਾਂ ਕਹਿ ਦਿੰਦੇ ਟੁੱਟਣ ਦਾ ਜਾਂ ਹੁੰਦਾ ਨਾ ਥੋੜਾ ਜਿਹਾ।
ਨਹੀਂ, ਉਹ ਆਪਾਂ ਸਾਰਾ ਉਹਦਾ ਕੀਤਾ, ਇਹਦਾ ਆਪਾਂ ਟੈਸਟ ਲੈਬ ਤੋਂ ਕਰਾ ਕੇ ਸੇਮ ਰੀਜਨਲ ਕਰਾਈ, ਸੇਮ ਮਟੀਰੀਅਲ ਦੀ ਬਣਵਾਉਂਦੇ ਆ। ਹਾਂਜੀ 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 ਹਾਂਜੀ, ਟੁੱਟੂਗੀ ਨਹੀਂ।
ਓਕੇ, ਵੀ ਉਹ ਤੁਸੀਂ ਆਪਦੇ ਹਿਸਾਬ ਨਾਲ ਆਪਦੇ ਅਕੋਰਡਿੰਗ। ਠੀਕ ਹੈ ਵੀਰੇ, ਵੀ ਓਰੀਜਨਲ ਜਿੰਨਾ ਵਜਨ ਚੱਕ ਲਊ।
ਹਾਂਜੀ ਹਾਂਜੀ, ਚੱਕੂਗੀ ਸ਼ੋਰ, ਅੱਗੇ ਵੀ ਆਪਾਂ ਪਾਉਂਦੇ ਆ 4-5 ਸਾਲਾਂ ਤੋਂ, ਚੱਕਦੀ ਆ। ਹਾਂਜੀ ਹਾਂਜੀ।
ਵੈਰੀ ਗੁੱਡ ਯਾਰ। ਤੇ ਇਹਦੇ ਟਰਬੋ ਚੇਂਜ ਕਰਿਆ ਕਿ modification ਕਰੀ ਟਰਬੋ?
ਨਹੀਂ ਨਹੀਂ, ਰੀਜਨਲ ਲਾਉਂਦੇ ਆ, modification ਨਹੀਂ ਕਰਦੇ।
ਟਰਬੋ ਦੀ ਨਹੀਂ, ਟਰਬੋ ਮਤਲਬ ਜੇ ਚੇਂਜ ਕਰਨਾ ਕਰ ਦਿੰਦੇ।
ਤਾਂ ਹਾਂਜੀ, ਨਵੀਂ ਲਾਉਣੀ ਆ ਵੀ, ਵਿੱਚ ਬਲੇਡ ਬਲੂਡ ਘੱਟ ਨਹੀਂ ਪਾਉਂਦੇ ਨਹੀਂ।
ਜਿਹੜੇ ਵੀਰੇ ਬਲੇਡ ਬਲੂਡ ਆਪਾਂ ਇਹ ਚੇਂਜ ਚੂੰਜ ਕਰ ਲੈਂਦੇ, ਉਹ ਚੱਲਦੀ ਨਹੀਂ?
ਕਈ ਵਾਰੀ ਕੱਟ ਵੱਧ ਘੱਟ ਲਾ ਦਿੰਦੇ ਆ ਉਹ, ਫਿਰ ਕਈ ਵਾਰੀ ਪ੍ਰੈਸ਼ਰ ਨਹੀਂ ਬਣਦਾ ਪੂਰਾ, ਉੱਥੇ ਹੀ ਕੱਪੜੇ ਅੜਾਉਂਦੇ ਰਹਿੰਦੇ ਆ ਵੀ ਇਹ ਬਣ ਗਿਆ ਆ, ਜਦੋਂ ਲੋਡ ਪੈਂਦਾ ਉਦੋਂ ਨਹੀਂ ਬਣਾਉਂਦੀ।
ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ।
ਆ ਹੁਣ ਦੋ ਤਿੰਨ ਬੰਦਿਆਂ ਦੀ ਚੇਂਜ ਕੀਤੀ ਆ, ਉਹਨਾਂ ਨੂੰ ਪ੍ਰੋਪਰ ਗੇਜ ਲਾ ਕੇ ਸਾਰਾ ਕੁਝ ਦਿਖਾ ਲਿਆ।
ਵੀ ਇੱਥੇ ਐਂ ਵਰਕ ਕਰੂਗੀ।
ਹਾਂ, ਵੀ ਜਿਹਨਾਂ ਤੋਂ ਪਵਾਈਆਂ ਸੀਗੀਆਂ ਉਹਨਾਂ ਤੋਂ ਹੀ ਚੇਂਜ ਕਰਾ ਕੇ ਲਿਆਏ ਉਹ।
ਓਕੇ।
ਰੀਨਲ ਹੀ ਲਾਈਆਂ, ਫਿਰ ਸਹੀ ਹੋ ਗਿਆ ਟਰੈਕਟਰ।
ਇਹ ਵੀਰੇ ਕਿੰਨਾ ਕੁ ਇਹਦਾ ਯੋਗਦਾਨ ਹੁੰਦਾ ਟਰਬੋ ਕੱਲੀ ਦਾ? ਜੇ ਆਪਾਂ ਇਸ ਟਰੈਕਟਰ 3630 ਇਹ ਸਪੈਸ਼ਲ ਐਡੀਸ਼ਨ ਆ, ਇਹਦੀ ਟਰਬੋ ਆਪਾਂ ਲਾ ਦਈਏ,
ਕੱਲੀ। ਹਾਂਜੀ।
ਫਿਰ ਇਹਦੀ ਪਰਫਾਰਮੈਂਸ 'ਚ ਕਿੰਨਾ ਫਰਕ ਪੈ ਜਾਊਗਾ?
ਜਿੱਦਾਂ ਇਹਨੇ ਸਮੋਕ ਦਿਖਾਉਣ ਲਾਣੀ ਆ ਬਹੁਤ ਜ਼ਿਆਦਾ ਓਵਰ।
ਧੂੰਆਂ ਬਹੁਤ ਜ਼ਿਆਦਾ ਆ ਜਾਊਗਾ।
ਹਾਂਜੀ ਹਾਂਜੀ, ਤੇ ਇਹਨੇ ਪਾਵਰ ਡ੍ਰੌਪ ਮਾਰ ਜਾਣੀ ਹੈ ਬਹੁਤ ਜ਼ਿਆਦਾ।
ਵੀ ਜਿਹੜਾ ਇਹਦਾ ਇੰਜਣ ਆ ਉਸ ਹਿਸਾਬ ਨਾਲ ਹੀ ਡਿਜ਼ਾਈਨ ਆ।
ਹਾਂਜੀ, ਉਸ ਹਿਸਾਬ ਨਾਲ ਕੰਬਸਚਨ ਚੈਂਬਰ ਪਿਸਟਨਾਂ ਦੇ ਬਣੇ ਆ, ਸਾਰਾ ਕੁਝ ਉਸ ਹਿਸਾਬ ਨਾਲ ਹੀ ਆ।
ਇਹ ਟਰੈਕਟਰ ਆਪਾਂ ਅੱਗੇ ਵੀ ਵੈਸੇ ਤਾਂ ਗੱਲ ਕਰਦੇ ਹੁੰਦੇ ਆ। ਇਹ ਟਰੈਕਟਰ ਦੀ ਜਿਵੇਂ ਹੁਣ ਆਪਾਂ ਕਰਤਾ, ਸੂਈ ਮੈਂ ਤਾਂ ਹੀ ਦਿਖਾਈ ਸੀ।
ਹਾਂਜੀ ਹਾਂਜੀ।
ਮੇਰੇ ਵੀਰ ਐ ਨਾ ਕਿਹਾ ਜੇ ਵੀ ਦੋ ਕੁ ਗੇੜੇ ਲਾ ਕੇ ਤੇ ਸੂਈ ਦਿਖਾਤੀ ਆ। ਖੇਤ ਤੁਸੀਂ ਦੇਖ ਸਕਦੇ ਹੋ ਕਿੰਨੇ ਵੀਰ ਭਰਾ ਹੋਵੇ ਆਏ ਹੋਏ, ਇਹ ਸਾਰਿਆਂ ਨੇ ਟੈਸਟਿੰਗ ਕੀਤੀ ਹੋਈ ਆ। ਵਿਖਾ ਵੀ ਦੇ ਛੋਟੇ ਵੀਰ, ਇੱਥੇ ਪਹਿਲਾਂ ਟੈਸਟਿੰਗ ਹੀ ਚੱਲਦੀ ਰਹੀ, ਕਿਉਂਕਿ ਆਪਣੇ ਪਿੰਡਾਂ 'ਚ ਹੁੰਦਾ ਹੀ ਇਹ ਹਿਸਾਬ ਕਿਤਾਬ।
ਕੱਲ੍ਹ ਵੀ ਚੱਲਦਾ ਸੀਗਾ, ਕੱਲ੍ਹ ਵੀ ਰੀਲ ਪਾਈ ਸੀਗੀ।
ਅੱਛਾ, ਇਸੇ ਟਰੈਕਟਰ ਦੀ।
ਹਾਂਜੀ ਹਾਂਜੀ।
ਤੇ ਇਹ ਟਰਾਈ ਕਰਕੇ ਇਹਨੂੰ ਸਾਰਾ ਰੈਡੀ ਕਰਕੇ
ਫੇਰ ਹਾਂਜੀ ਕਾਲ ਕਰੀਦੀ ਆ ਵੀ ਭਾਜੀ ਰੈਡੀ ਹੋ ਗਿਆ ਤਾਂ ਲੈ ਜਿਓ।
ਤੁਸੀਂ ਆਪ ਟੈਸਟਿੰਗ ਕਿੰਨੀ ਵਾਰੀ ਕਰਦੇ ਹੋ?
ਮੈਂ ਹਿਸਾਬ ਲਾ ਲਓ 90 ਘੰਟੇ ਤੇ ਛੱਡ ਕੇ ਕਿੰਨੇ ਹੋਏ, 94 95 ਹੋ ਗਿਆ ਸ਼ਾਇਦ।
96 ਹੋ ਗਈ।
ਹਾਂ।
6 ਘੰਟੇ ਚਲਾ।
6 ਘੰਟੇ ਟੈਸਟਿੰਗ 'ਚ ਹੀ ਲਾਏ ਨੇ ਹੈਂ।
ਕੱਲ੍ਹ ਚੱਲ ਗਿਆ ਨਾ 2-2.5 ਘੰਟੇ।
ਪੂਰੀਆਂ ਰੀਝਾਂ ਲਾਉਂਦੇ ਹੋ।
ਹਾਂਜੀ ਹਾਂਜੀ, ਉਹ ਫਿਰ ਜਿੱਦਾਂ ਫਿਰ ਡਿਮਾਂਡ ਹੁੰਦੀ ਹੈ ਨਾ ਪੂਰੀ ਵੀ ਇੱਦਾਂ ਹੋਣਾ ਚਾਹੀਦਾ, ਫਿਰ ਉੱਤੇ ਜਿੰਨਾ ਚਿਰ ਜਾਂਦਾ ਨਹੀਂ ਉਨਾ ਚਿਰ ਫਿਰ ਦੇਈਦਾ ਨਹੀਂ ਹੈਗਾ।
ਇਹਦੀ ਪਾਵਰ ਅਪ ਕਰਕੇ ਕਲੱਚ ਦਾ ਵੀ ਕੁਛ ਕਰਿਆ?
ਕਲੱਚ ਕਰਨਾ ਪੈਂਦਾ, ਫਿਰ ਮੈਸ ਸਮਾਨ ਲੱਗ ਜਾਂਦਾ।
ਕਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਜਿਹੜੀ ਇਹਦੀ ਗਰਾਰੀ ਵੀਰੇ ਜਿਹੜੀ ਤੁਸੀਂ ਕਰੀ ਆ ਹੁਣ,
ਹਾਂਜੀ।
ਇਹ ਆਵਾਜ਼ ਜਿਵੇਂ ਆਉਂਦੀ ਆ ਪਿੱਛੋਂ, ਜਿਹੜੇ ਵੀਰ ਦੂਜੇ ਬ੍ਰਾਂਡ ਚਲਾਉਂਦੇ ਆ ਉਹਨਾਂ ਤੋਂ ਉਹਨਾਂ ਨੂੰ ਲੱਗਦੀ ਆ, ਇਹ ਗਰਾਰੀ ਨਾਲ ਆਵਾਜ਼ ਦਾ ਕੋਈ ਹੈਗਾ ਹਿਸਾਬ ਕਿਤਾਬ?
ਨਹੀਂ, ਆਪਣੀ ਪੂਰੀ ਮਿਸਮੈਚ ਹੋਊਗੀ, ਤੁਸੀਂ ਦੇਖਿਆ ਹੋਣਾ ਚਲਾ ਕੇ, ਪਤਾ ਨਹੀਂ ਲੱਗਦਾ। ਮਾੜੀ ਵੀ ਗੂੰਜ ਨਹੀਂ ਆਊਗੀ, ਉਹ ਰਿਡਕਸ਼ਨਾਂ ਦੀ ਆਊਗੀ ਜਿਹੜੀ ਮਾੜੀ ਮੋਟੀ ਆਉਂਦੀ ਆ।
ਉਹ ਤਾਂ ਨੈਚੁਰਲ ਆ ਨਾ ਕੰਪਨੀ ਵੱਲੋਂ ਹੀ ਆ ਉਹ ਤਾਂ, ਵੀ ਉਹ ਤਾਂ ਆਉਣੀ ਆਉਣੀ ਆ ਨਾ।
ਹਾਂਜੀ ਹਾਂਜੀ, ਗੇਅਰ ਵੱਲੋਂ ਨਹੀਂ ਆਊਗੀ ਕੋਈ ਵੀ।
ਇਹਦਾ ਏਅਰ ਕਲੀਨਰ ਅੰਦਰ ਕਰਤਾ ਕਿ ਪਹਿਲੇ ਹੀ ਸੀਗਾ
ਨਹੀਂ, ਉਹ ਵੀਰੂ ਨਹੀਂ ਪਹਿਲਾਂ ਹੀ ਕੀਤਾ ਸੀਗਾ, ਥੱਲੇ ਨੂੰ ਹੀ ਕਰਦੀ ਦਾ ਉਦਾਂ ਹੀ ਮੂੰਹ ਹੀ ਘੁਮਾਇਆ।
ਇਹ? ਹਾਂ, ਵੈਸੇ ਤਾਂ ਆਪਾਂ ਬਹੁਤ ਵਾਰੀ ਦੱਸਿਆ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਹੁਣ ਆਹ ਫਿਟਿੰਗ ਆਪਾਂ ਕਰ ਦਿੱਤੀ ਆ, ਇਹ ਇੰਨਾ ਕੁ ਬੂਸਟ ਜੋ ਵੀ ਹੈਗਾ ਆ ਪਾਈਪਾਂ ਪੂਪਾਂ ਐਨ ਓਕੇ ਝਾਲ ਚੱਲਣਗੀਆਂ।
ਹਾਂਜੀ ਹਾਂਜੀ, ਚੱਲੂਗੀਆਂ।
ਇਹ ਨਾ ਹੋਵੇ।
ਨਹੀਂ, ਹੁਣ ਨੂੰ ਤਾਂ ਖੁੱਲ੍ਹ ਜਾਣਾ ਹੀ ਕੁਛ ਨਾ ਕੁਛ।
ਪਰ ਇਹ ਵੀ ਆ, ਹੁਣ ਤਾਂ ਜੋ ਹੋਣਾ ਸੀ ਉਹ ਹਨਾ। ਯਾਰ ਇੱਕ ਨਾ ਕਈ ਵੀਰ ਆਪਾਂ ਨੂੰ ਕਹਿੰਦੇ ਹੁੰਦੇ ਆ, ਆਪਾਂ ਨੂੰ ਕੀ ਕਈ ਵੀਰਾਂ ਨੇ ਵੀਡੀਓ ਵੀ ਪਾਈਆਂ, ਹੌਲੈਂਡ ਕਹਿੰਦੇ ਸਮੋਕ ਕਰਦਾ ਮਾੜੀ ਮਾੜੀ ਆਪਣੇ ਵਾਪਸੀ ਦੀ ਪੈਪ ਚੋਂ। ਇਹ ਤਾਂ ਚਲੋ ਉਹਦੇ ਲਈ ਆ ਗਈ, ਸੌਰੀ। ਇਹ ਕਰਦਾ ਵਾ ਕਿ ਨਹੀਂ ਕਰਦੇ ਹੁੰਦੇ ਜਿਹੜੇ ਹੌਲੈਂਡ ਆ?
ਕਿੱਦਾਂ ਵਾ? ਕਿੱਦਾਂ ਵੱਲ?
ਹਾਂ, ਬਲੋ ਵਾਲੀ ਪੈਪ ਚੋਂ।
ਉਹ ਜਿਹੜੇ ਸੁਪਰ ਵਾਲੇ ਮਾਡਲ ਆਉਂਦੇ ਆ ਨਾ, ਜਿਹਨਾਂ ਦਾ ਨੋਜ਼ਲ ਮੋਟੀ ਆ, ਜਿਹਨੂੰ ਆਪਾਂ ਸਿੱਧੇ ਪੰਜਾਬੀ 'ਚ ਹੀ ਕਹਿ ਦਿੰਦੇ, ਮੋਟੀਆਂ ਨੋਜ਼ਲਾਂ ਵਾਲਾ ਟਰੈਕਟਰ ਆ ਨਾ ਜਿਹੜਾ, ਉਹਨੇ ਦਿਖਾਉਣੀ ਹੁੰਦੀ।
ਹਾਂ, ਉਹਦਾ ਕੋਈ ਨੁਕਸਾਨ ਨਹੀਂ
ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਉਹਦਾ।
ਵੀ ਉਹ ਇਹਦੋਂ
ਉਹ ਨਵਾਂ ਵੀ ਕਰੋਗੇ ਉਦੋਂ ਹੀ ਦਿਖਾਊਗਾ ਤਾਂ ਵੀ।
ਮੈਂ ਨਵਾਂ ਵੀ ਕਰੂਗਾ।
ਤਾਂ ਹੀ ਕੰਪਨੀ ਨੇ ਏਅਰ ਕਲੀਨਰ 'ਚ ਦਿੱਤੀ ਆ ਉਹਦੀ ਸੁਪਰ ਦੀ।
ਇੱਕ ਜਿਹੜੀ ਤੂੰ ਮੈਨੂੰ ਅੱਜ ਆਹ ਚੀਜ਼ ਦੱਸੀ, ਇਹ ਵੀ ਦੱਸ। ਛੋਟੇ ਵੀਰ ਉਰੇ ਆਈਂ, ਜਿਹੜਾ ਇਹਦਾ ਢੱਕਣ ਆ, ਹੁਣ ਤਾਂ ਸ਼ੋਅ ਚੱਲ ਇਹਦੇ ਲੱਥੀ ਆ।
ਹਾਂਜੀ, ਹਾਂਜੀ।
ਜਦੋਂ ਸ਼ੋਅ ਇਹਦੇ ਲੱਗ ਜਾਂਦੀ ਆ, ਢੱਕਣ ਦੇ ਇੱਥੇ ਆ ਜਾਂਦੀ ਆ।
ਹਾਂਜੀ।
ਮੈਂ ਹਰੇਕ ਵੀਰ ਤੋਂ ਇਹ ਵਾਲਾ ਸਵਾਲ ਪੁੱਛਦਾ ਹੁੰਦਾ, ਹਰੇਕ ਦਾ ਆਪੋ ਆਪਣਾ ਨਜ਼ਰੀਆ, ਆਪੋ ਆਪਣਾ ਸਿਸਟਮ ਹੈ ਨਾ। ਤੁਹਾਡੇ ਹਿਸਾਬ ਨਾਲ ਇਹ ਢੱਕਣ ਇੱਥੇ ਕਾਹਤੋਂ ਦਿੱਤਾ?
ਢੱਕਣ ਇਹ ਦਿੱਤਾ ਆ, ਕੋਈ ਬੰਦਾ ਗਰਮ ਟਰੈਕਟਰ ਦਾ ਢੱਕਣ ਜਦੋਂ ਇਦਾਂ ਖੋਲਦਾ ਆ, ਸ਼ੱਕ ਦੇਣੀ ਕਰਦਾ ਹੁੰਦਾ ਹਨਾ।
ਹੂੰ, ਢੱਕਣ ਪੱਟਿਆ ਜਾਂਦਾ।
ਪੱਟਿਆ ਜਾਂਦਾ ਜਾਂ ਉਹਦੇ ਮੂੰਹ, ਇਹ ਟਰੈਕਟਰ ਉੱਚਾ ਆ ਥੋੜਾ ਜਿਹਾ ਹਾਈਟ ਵਾਈਜ਼।
ਹਾਂ।
ਤੇ ਉਹ ਕੰਪਨੀ ਦਿੱਤਾ ਵੀ ਬੰਦਾ ਆਪਦੇ ਪਵਾ ਨਾ ਲਵੇ ਸਰੀਰ ਤੇ ਕੋਈ, ਤੇ ਕੱਲਾ ਬੋਤਲ ਦਾ ਢੱਕਣ ਖੋਲ ਕੇ ਪਾਣੀ ਪਾਵੇ। ਇਹ 'ਚ ਥਰਮੋਸਟੇਟ ਵਾਲ ਹੁੰਦਾ ਇਹਦੇ ਢੱਕਣ 'ਚ ਵੀ ਸਪੈਸ਼ਲ।
ਯਾਰ ਉਹ ਵੀ ਨਾ, ਉਹ ਵੀਰਾਂ ਨੇ ਮੈਨੂੰ ਕਿਹਾ ਯਾਰ ਕੱਢ ਦਈਦਾ, ਉਹ ਕੱਢਣਾ ਚਾਹੀਦਾ ਕਿ ਨਹੀਂ?
ਨਹੀਂ, ਥਰਮੋਸਟੇਟ ਵਾਲ ਤਾਂ ਇੱਕ ਤਾਂ ਇਹਦੇ ਵਿੱਚ ਹੁੰਦਾ ਹੈੱਡ 'ਚ,
ਇੱਕ ਉਹਦੇ 'ਚ ਹੁੰਦਾ, ਇੱਕ ਇੱਥੇ ਵਾਲ ਹੁੰਦਾ।
ਜਿਹੜਾ ਇਹਦਾ ਵਾਲ ਆ ਢੱਕਣ ਵਾਲਾ, ਉਹੀ ਪਾਣੀ ਟੈਂਕੀ 'ਚੋਂ ਖਿੱਚਦਾ ਹਨਾ ਉਹ।
ਜੇ ਉਹ ਕੱਢ ਦਈਏ ਫਿਰ ਨਹੀਂ ਕੰਮ ਕਰਨਾ।
ਹਾਂਜੀ, ਜਿੱਦਾਂ ਕੋਈ ਰਬੜ ਕੱਟ ਦਿੰਦਾ ਜਾਂ ਕੁਛ ਕਰ ਦਿੰਦਾ, ਉਹ ਕੱਟਣੀ ਨਹੀਂ ਚਾਹੀਦੀ, ਢੱਕਣ ਹੀ ਨਵਾਂ ਪਾਉਣਾ ਚਾਹੀਦਾ, ਫੇਰ ਹੀ ਇਹਨੇ ਬੋਤਲ 'ਚ ਪਾਣੀ ਲੈਣਾ ਦੇਣਾ।
ਇੱਕ ਹਿਸਾਬ ਦਾ ਉਹ ਪ੍ਰੈਸ਼ਰ ਵਾਲਾ ਹਿਸਾਬ ਹੋ ਗਿਆ, ਕਿਉਂਕਿ ਕੰਪਨੀ ਨੇ ਇਹਦਾ ਢੱਕਣ ਹੀ ਫਿਰ ਤਾਂ ਹੀ ਇਹਨੂੰ ਬੰਦ ਦਿੱਤਾ।
ਹਾਂਜੀ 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 ਹਾਂਜੀ।
ਚੂੜੀ ਵਾਲਾ ਨਾ,
ਇਹ ਚੂੜੀ ਵਾਲਾ, ਹਾਂਜੀ।
ਵੈਸੇ ਤਾਂ ਇਹ ਕਰਮਾਂ ਵਾਲੇ ਤੇ ਪਾਣੀ ਘਟਾਉਂਦੇ ਨਹੀਂ, ਜਿੰਨਾ ਕਿ ਮੇਰਾ ਆਈਡੀਆ ਹੈ ਨਾ।
ਨਹੀਂ ਨਹੀਂ, ਹਾਂਜੀ ਹਾਂਜੀ, ਘਟਾਉਂਦੇ ਨਹੀਂ ਹੈ।
ਤੇ ਇਹਦੇ ਇੰਟਰਕੂਲਰ ਵੀ ਚੇਂਜ ਕਰਨਾ ਪਿਆ ਕਿ ਨਹੀਂ ਵੀਰੇ?
ਹਾਂਜੀ, ਇੰਟਰਕੂਲਰ ਫਿਰ ਲਾਇਆ ਭਾਜੀ ਹੁਣੀ ਕਹਿੰਦੇ ਲਾਉਣਾ ਆ ਉਹਦਾ।
ਪਹਿਲਾਂ ਤਾਂ ਨਹੀਂ ਆਉਂਦਾ ਇਸ ਮਾਡਲ ਨੂੰ, ਪਹਿਲਾਂ ਨਹੀਂ ਆਉਂਦਾ ਹਨਾ।
ਨਹੀਂ ਆਉਂਦਾ ਨਹੀਂ ਹੈਗਾ।
ਇੰਜਨ ਨੂੰ ਕਿਤੇ ਚਾਬੀ ਲਾਈ,
ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਪਤਾ ਲੱਗਦਾ ਖੁੱਲੇ ਇੰਜਨ ਦਾ, ਉਹ ਸੌਰੀ ਇੰਜਨ ਦਾ ਖੁੱਲਿਆ ਹੀ ਨਹੀਂ ਕਿਤੋਂ, ਜੋ ਵੀ ਕੰਮ ਹੋਇਆ ਪਤਾ ਜਿਹਾ ਲੱਗਦਾ। ਖੁਸ਼ ਹੋ ਪੂਰੇ?
ਫੁੱਲ ਖੁਸ਼ ਆ ਯਾਰ।
ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਮੂੰਹ ਤੇ ਸਿਫਤ ਨਹੀਂ ਕਰਨੀ, ਜੇ ਤੁਹਾਨੂੰ ਬੁਰਾ ਲੱਗਣ ਨਾ 1% ਵੀ ਤੁਹਾਨੂੰ ਕੋਈ ਕਮੀ ਲੱਗੀ ਏ ਤੇ ਆਪਾਂ ਕਹਿ ਦੇਣਾ, ਕਿਉਂਕਿ ਦੱਸਾਂ ਕੀ ਚੱਕਰ ਏ, ਤੁਸੀਂ ਜਿਵੇਂ ਆਏ ਹੋ ਆਪਣੀ ਆਹ ਵੀਡੀਓ ਵੇਖ ਕੇ ਹੋਰ ਵੀਰਾਂ ਨੇ ਆਉਣਾ। ਜੇ ਜਿਹੜੀ ਚੀਜ਼ ਦੀ ਤੁਹਾਨੂੰ ਕੋਈ ਕਮੀ ਲੱਗਦੀ ਉਹ ਕਹੋ ਹਨਾ, ਉਹ ਦੱਸਣੀ ਬਣਦੀ ਵੀ ਏ ਵੀ ਅਗਲੇ ਨੂੰ ਜੋ ਜੈਨੂਅਨ ਏ ਯਾਰ, ਸਿੱਧੀ ਜੀ ਗੱਲ ਏ, ਉਹੋ ਹੀ ਦੱਸੋ। ਜੇ ਤੁਹਾਨੂੰ ਲੱਗਦਾ ਕੋਈ 1% ਕਮੀ ਏ ਤੇ ਹੁਣੇ ਕਹੋ ਵੀ ਹਾਂ ਬਾਈ ਲੱਗਦਾ ਇੱਥੋਂ ਇੰਨਾ ਕਿ ਸਾਨੂੰ ਕਮੀ। ਛੋਟੇ ਵੀਰ ਆਈ ਮਾੜਾ ਇੱਧਰ ਵੀ।
ਐਡੀ ਹੈਰੋ ਆਰਾਮ ਨਾਲ ਖਿੱਚ ਰਿਹਾ ਜੀ ਬਹੁਤ ਹੀ।
ਹਾਂ ਮੈਂ ਉਹੀ ਕਹਿੰਦਾ, ਇੰਨੀਆਂ ਤੁਸੀਂ ਪਾਉਣੀਆਂ ਵੀ ਨਹੀਂ। ਵਾਕਈ ਕੁਝ ਨਹੀਂ ਪਤਾ ਲੱਗਦਾ, ਸਾਰੇ ਨਟ ਵਗੈਰਾ ਐਨ ਓਕੇ ਆ। ਇਹ ਟਰੈਕਟਰ ਨੂੰ ਨਾ ਕੀ ਕਹਿੰਦੇ ਹੁੰਦੇ ਆ, 25% ਯੋਗਦਾਨ ਵੀਰ ਦਾ ਪੰਪ 'ਚ, ਪੰਪ 'ਚ ਸਾਰਾ ਯੋਗਦਾਨ ਇਹਦਾ ਸੱਚ 25% ਮਤਲਬ ਸਾਰੇ ਟਰੈਕਟਰ 'ਚ ਹੋ ਗਿਆ ਹਨਾ।
ਹਾਂਜੀ
ਤੇ ਬਾਕੀ ਇਹ ਵੀਰ ਨੇ ਸਾਰਾ ਕੁਝ ਕੀਤਾ ਵੀ ਪੰਪ ਦਾ ਮਾਸਟਰ ਸਾਡਾ ਇੱਕੋ ਹੀ ਏ, ਸਾਰੇ ਟਰੈਕਟਰਾਂ 'ਚ ਆਪਣੇ ਇਹ ਹੁੰਦਾ ਨਾ ਵੀ ਜਿੰਨੇ ਵੀ ਆਪਣੇ ਪੰਪ ਦਾ ਹਨਾ।
ਹਾਂਜੀ ਹਾਂਜੀ, ਬਿੱਟੂ ਭਾਈ ਤੋਂ ਆਉਣਾ ਜਿੰਨੇ ਜਿੰਨੇ, ਹਾਂਜੀ ਹਾਂਜੀ।
ਤੇ ਵੀਰੇ ਜਿਵੇਂ ਹੁਣ ਬਿੱਟੂ ਭਾਈ ਦਾ ਪੰਪ ਤੁਸੀਂ ਕਰ ਦਿੱਤਾ,
ਹਾਂਜੀ ਹਾਂਜੀ।
ਇਹ ਵਾਲਾ ਪੰਪ ਜ਼ਿਆਦਾ ਵਧੀਆ ਤੈਨੂੰ ਲੱਗਦਾ ਜਾਂ ਦੂਸਰਾ?
ਗਾਹਕ ਦੀ ਚੁਆਇਸ ਨਾਲ ਹੀ ਹੈ ਜੀ। ਕਈ ਇਹਨੂੰ ਪਸੰਦ ਕਰਦੇ, ਕਈ ਇਨਲਾਈਨ ਨੂੰ ਪਸੰਦ ਕਰਦੇ ਆ।
ਜੇ ਇਸ ਟਰੈਕਟਰ ਨੂੰ ਉਹ ਵਾਲਾ ਪੰਪ ਲਾਉਣਾ ਹੋਵੇ?
ਉਹ ਇਸ ਤੋਂ ਥੋੜਾ ਉੱਪਰ ਹੀ ਹੋ ਜਾਊਗਾ ਜੀ, ਘਟਦਾ ਨਹੀਂਗਾ ਉਹ।
ਅੱਛਾ, ਉਹ ਪੰਪ ਇਹਦੇ ਤੋਂ ਉੱਤੇ ਹੀ ਹੋਊ।
ਹੁਣ ਵੀ ਇਹ ਸਿਰਾ ਚੱਲਦਾ ਆ, ਬਹੁਤ ਵਧੀਆ ਪਰਫਾਰਮੈਂਸ ਆ ਇਹਦੀ ਵੀ।
ਇਨਲਾਈਨ ਦੇ ਬਰੋਬਰ ਹੀ
ਇਨਲਾਈਨ ਹੋਰ ਜ਼ਿਆਦਾ ਦਊਗਾ।
ਇਨਲਾਈਨ
ਜਿੱਦਾਂ ਆਪਾਂ ਉਹ ਚਲਾਇਆ ਸੀਗਾ
ਨਾ, ਉਹ ਅੱਗ ਹੀ ਮਾਰੂਗਾ ਇਨਲਾਈਨ ਤਾਂ। ਹਾਂ। ਉਹ ਅੱਗ ਹੀ ਮਾਰੂਗਾ ਜੀ। ਪਰ ਪਰਫਾਰਮੈਂਸ ਇਹਦੀ ਬਹੁਤ ਖਰੀ ਆ ਜੀ, ਖਰੀ ਜਿਹਨੂੰ ਕਹਿੰਦੇ ਆ। ਯਾਨੀ ਕਿ 50 ਤੋਂ 75 HP 'ਚ ਗਿਆ ਹੈ ਜੀ। ਇਹ ਤੇ ਡੀਜ਼ਲ ਵੀ ਘੱਟ ਲੈਣਾ ਇਹਨੇ, ਕੰਮ ਜਿਹੜਾ 75 HP ਦਾ ਹੀ ਕਰਨਾ ਹੈ ਜੀ ਇਹਨੇ।
ਉਹ ਤਾਂ ਆਪਾਂ ਨੂੰ ਦਿਸੀ ਜਾਂਦਾ, ਹਾਂ।
ਹਾਂ, ਜੋ ਰਿਪੋਰਟ ਆ।
ਤੇ ਵੀਰੇ ਯਾਰ, ਜਿਵੇਂ ਹੁਣ ਤੁਸੀਂ ਕਰ ਦਿੱਤਾ ਇਹਦਾ ਸਾਰਾ ਕੁਝ।
ਹਾਂਜੀ, ਹਾਂਜੀ।
ਅਸਕਰ ਤਾਂ ਇਹਦੇ ਨਟ ਖੁੱਲ੍ਹੇ ਹੀ ਆ ਨਾ?
ਹਾਂਜੀ, ਹਾਂਜੀ।
ਪੰਪ ਆਪਣਾ ਖੁੱਲ੍ਹਾ ਜਾਂ ਹੋਰ ਵੀ ਤੁਸੀਂ ਜੋ ਕੀਤਾ, ਤੇ ਇਹਦੇ ਲਾਈਫ ਤੇ ਕੋਈ ਫਰਕ?
ਨਹੀਂ, ਕੋਈ ਫਰਕ ਨਹੀਂ ਪੈਣਾ ਭਾਜੀ।
ਵੀ ਜਿਵੇਂ ਹੁੰਦਾ ਨਾ ਵੀ ਆਉਣ ਵਾਲੇ ਸਮੇਂ 'ਚ ਇੱਥੋਂ ਸਿਮਦਾ ਆ ਤਾਂ ਨਹੀਂ?
ਨਹੀਂ, ਨਹੀਂ ਸਿਮੂਗਾ। ਆਪਾਂ A to Z ਜਿਹੜਾ ਵੀ ਇਹਦਾ ਜੈਨੂਅਨ ਹੀ ਪਾਈ ਦੇ, ਓਰੀਜਨਲ ਹੀ।
ਓਰੀਜਨਲ ਜੋ ਕੰਪਨੀ ਦੀ।
ਹਾਂਜੀ, ਹਾਂਜੀ, ਕੰਪਨੀ ਦੇ।
ਵੀ ਜਦੋਂ ਤੁਸੀਂ ਖੋਲ੍ਹ ਲੈਂਦੇ ਹੋ, ਵੀ ਇਹ ਦੁਬਾਰਾ ਉਹ ਪੁਰਾਣੇ ਵਾਲਾ ਯੂਜ਼ ਨਹੀਂ ਕਰਦੇ?
ਨਹੀਂ, ਜੇ ਸਾਬਤਾ ਵੀ ਲੱਥਦਾ ਤਾਂ ਵੀ ਨਵਾਂ ਹੀ ਪਾਉਂਦੇ ਆ ਅਸੀਂ।
ਅੱਛਾ, ਵੀ ਤਾਂ ਵੀ ਨਵਾਂ ਯੂਜ਼ ਹੋਣਾ।
ਹਾਂਜੀ, ਹਾਂਜੀ, ਹਾਂਜੀ। ਕਿਉਂਕਿ
ਜੱਜਮੈਂਟ ਵੀ ਨਹੀਂ ਹੋਣੀ, ਪਹਿਲੀ ਗੱਲ, ਜਿੱਦਾਂ ਜੋ ਓਰੀਜਨਲ ਫਿਟਿੰਗ ਹੈ ਉਹੀ ਹੋਣੀ ਹੈ ਜੀ। ਇਹ ਨਹੀਂ
ਹਲੇ ਸਪਰੇਅ ਸਪਰੂ ਅਸੀਂ ਕੁਛ ਨਹੀਂ ਮਾਰਿਆ ਹੈਗਾ।
ਮਰਜ਼ੀ ਲੈ ਲਓ, ਸਿਮਣਾ ਵੀ ਨਹੀਂਗਾ, ਜੈਨੂਅਨ ਫਿਟਿੰਗ ਹੈ ਜੋ ਵੀ ਹੈ।
ਉਹ ਮੈਂ ਤਾਂ ਪੁੱਛਿਆ ਨਾ, ਕਿਉਂਕਿ ਕੋਈ ਸਮਾਂ ਪਾ ਕੇ ਉਹ ਜੋੜ ਜੇ ਕਈ ਵਾਰੀ ਆਪਾਂ ਨੂੰ ਪਤਾ ਜਿਹਾ ਲੱਗਦੇ ਆ ਵੀ ਉਹ ਕੰਮ ਤਾਂ ਨਹੀਂ ਨਾ ਹੁੰਦਾ।
ਨਹੀਂ, ਅਸੀਂ ਗਲੂ ਹੀ ਬਲੈਕ ਕਲਰ ਦੀ ਵਰਤਦੇ ਹਾਂ ਇੱਥੇ, ਜੈਨ ਨੂੰ ਜਿਹੜੀ ਲਾਉਂਦੇ ਸਿਲੀਕੋਨ।
ਦੇਖੋ, ਬਕਾਇਦਾ ਰੰਗ ਰੁੰਗ ਉਦਾਂ ਹੀ ਲੱਗੇ ਆ, ਜੋ ਵੀ ਜੈਨੂਅਨ ਸੀਗਾ, ਕੋਈ ਕਿਸੇ ਪਾਸੋਂ ਵੀ ਨਹੀਂ ਕਮੀ ਪੇਸ਼ੀ ਜੀ ਇਹਦੇ ਵਿੱਚ।
Very good. ਤੇ ਇਹਦਾ ਤਾਂ ਨਹੀਂ ਪੱਖੇ ਪੁੱਖੇ ਦਾ ਕੋਈ ਜੁਗਾੜਬਾਜੀ ਕਰਨੀ ਪਈ, ਉਹ ਓਰੀਜਨਲ ਹੀ ਹੈ?
ਨਹੀਂ, ਓਰੀਜਨਲ ਹੈ ਸਾਰਾ ਜੀ, ਦੇਖੋ ਚੈੱਕ ਕਰੋ, ਓਰੀਜਨਲ ਹੈ ਸਾਰਾ ਕੁਛ।
ਕਿਉਂਕਿ ਕਈ ਵਾਰੀ ਹੁੰਦਾ ਨਾ ਪੱਖਾ ਚੇਂਜ ਜਾਂ ਲਾਗੇ ਉਹ ਕੁਛ ਕਰ ਲਿਆ ਨਾ। ਤੇ ਇਹਦਾ ਬਈ ਉਹ ਕੱਢਣਾ ਤਾਂ ਨਹੀਂ ਪੈਂਦਾ ਇਹਦਾ ਵਾਲ ਵੂਲ ਗਰਮ ਤੋਂ?
ਨਹੀਂ, ਉਹ ਪਾਵਰ ਦੇ ਹਿਸਾਬ ਨਾਲ, ਕਿੰਨੀ ਕੁ ਪਾਵਰ ਤੁਹਾਨੂੰ ਚਾਹੀਦੀ, ਉਸ ਹਿਸਾਬ ਨਾਲ ਵੀ ਕਰਨੀ ਪੈਂਦੀ ਐਡਜਸਟਮੈਂਟ। ਘੱਟ ਡਿਗਰੀ ਵਾਲਾ ਫਿਰ ਪਾਉਣਾ ਪੈਂਦਾ।
ਅੱਛਾ, ਉਹ ਤੁਸੀਂ ਆਪਦੇ ਹਿਸਾਬ ਨਾਲ ਕੁਛ ਕੀਤਾ।
ਹਾਂਜੀ।
ਠੀਕ ਹੈ ਜੀ। ਤੁਹਾਡਾ ਫੋਨ ਆਉਂਦਾ?
ਆਉਂਦਾ ਹੈ ਜੀ।
ਉਸਤਾਦ ਜੀ, ਤੁਸੀਂ ਸੁਣ ਸਕਦੇ ਹੋ।
ਮੈਂ ਸੁਣ ਲੈਂਦਾ ਜੀ।
ਅਸੀਂ ਤੁਹਾਨੂੰ ਉਵੇਂ ਕਿਹਾ, ਤੁਹਾਡਾ ਉਹ ਕੀ ਕਹਿੰਦੇ ਨੇ, ਸਲੋ ਹੋਣ ਨੂੰ। ਤੁਹਾਨੂੰ ਅਸੀਂ ਐਂ ਰੋਕਿਆ ਨਹੀਂ ਗਾ ਫੋਨ ਸੁਣਨ ਤੋਂ, ਵੇਖਿਓ ਫੋਨ ਸੁਣਨ ਹੀ ਰਹਿਣ ਦਿੱਤਾ।
ਨਹੀਂ, ਉਹ ਕੋਈ ਚੱਕਰ ਨਹੀਂ, ਐਡੀ ਟੈਨਸ਼ਨ ਵੀ ਨਹੀਂ ਲਈਦੀ ਦਿਮਾਗ ਬੋਝ ਨਹੀਂ ਪਾਉਣਾ, ਬੋਝ ਨਹੀਂ, ਇੰਨੀ ਟੈਨਸ਼ਨ ਨਹੀਂ ਲੈਣੀ।
ਨਾ ਯਾਰ। ਅੱਛਾ, ਚਲੋ।
ਬੋਝ ਪਾਉਂਦੇ।
ਲਈਏ ਵੀਰਾਂ ਤੋਂ ਆਗਿਆ।
ਹਾਂਜੀ, ਹਾਂਜੀ।
ਤੇ ਇਹ ਟਰੈਕਟਰ ਦਾ ਵੀਰ ਨੇ ਕੀਤਾ ਪੰਪ ਤੇ ਟਰਬੋ ਤੇ ਬਾਕੀ ਪਤਾ ਨਹੀਂ ਹੋਰ ਕੁਛ ਕੀ ਕੀਤਾ ਹੋਣਾ।
ਕੀਤੀ ਹੈ, ਟਰਬੋ ਚੇਂਜ ਕੀਤਾ ਜੀ।
ਹਾਂ।
ਆਪਣੀ ਮੋਡੀਫਾਈ ਕੀਤਾ ਜੀ।
ਤੇ ਪਿੱਛੋਂ ਇਹਦੇ ਚੱਕਰ ਹਾਈ ਕਰੇ ਆ।
ਹਾਂਜੀ, ਚੌਥੇ ਦੇ।
ਚੌਥੇ ਦੇ।
ਹਾਂਜੀ, ਹਾਂਜੀ।
ਟਰੈਕਟਰ ਤੁਹਾਡੇ ਸਾਹਮਣੇ ਆ, ਤੁਸੀਂ ਚੱਲਦਾ ਦੇਖ ਹੀ ਲਿਆ। ਬਾਕੀ ਕਿਸੇ ਨੂੰ ਵੀ ਕੋਈ ਡਾਊਟ ਹੁੰਦਾ ਨਾ ਜਾਂ ਕੁਛ ਵੀ, ਇੱਥੇ ਵੀਰੇ ਕੋਲੇ ਜਗ੍ਹਾ ਹੁੰਦੀ ਆ, ਹਨਾ?
ਹਾਂਜੀ, ਹਾਂਜੀ।
ਆ ਜਾਓ ਲਾਗੇ ਤੁਸੀਂ, ਆ ਜਾਓ ਸਾਰੇ, ਆ ਜਾਓ ਵੀਰ ਮੇਰੇ।
ਆ ਜਾਓ, ਆ ਜਾਓ।
ਤੇ ਉਹ ਵੀਰ ਪਿੱਛੇ ਰਹਿ ਜਾਣਾ। ਹਾਂ, ਵੀ ਇਹ ਵੀਰ ਕੋਲੇ ਜਗ੍ਹਾ ਹੁੰਦੀ ਆ ਵੀ ਕਿਸੇ ਨੇ ਚਲਾ ਕੇ ਦੇਖਣਾ, ਕੋਈ ਵੀ ਟਰੈਕਟਰ ਵੀ ਅਵੇਲੇਬਲ ਹੁੰਦਾ।
ਉੱਪਰ ਭਾਈ ਆ ਗਏ।
ਹਾਂਜੀ, ਹਾਂਜੀ।
ਕੋਈ ਨਾ ਕੋਈ ਤਾਂ modification ਲਈ ਹੈ ਨਾ, ਦੋ ਤਿੰਨ ਤਾਂ ਹੁੰਦੇ ਹੀ ਆ। ਤੇ ਇਹ ਨਹੀਂ ਹੈਗਾ ਵੀ ਤੁਸੀਂ ਆ ਕੇ ਇੱਕ ਨੂੰ ਹੱਥ ਲਾਉਣਾ, ਜਿਹਤੇ ਦਿਲ ਕੀਤਾ ਪੁੱਛ ਲਿਆ ਜੇ ਇੰਨਾ ਕੁ ਵੀ ਇਹਦੇ ਹੱਥ ਲੱਗੇ ਹੋਣ ਪਹਿਲਾਂ। ਇਹ ਨਾ ਹੋਵੇ ਕੋਈ ਘਰੋਂ ਲਿਆਇਆ ਹੋਵੇ ਤਾਂ ਤੁਸੀਂ ਕਹੋ ਵੀ ਉਹਨੂੰ ਚਲਾ ਕੇ ਦੇਖ ਲਈਏ, ਫਿਰ ਉਹ ਨਹੀਂ। ਇਹ ਪੁੱਛ ਲਿਓ ਵੀ ਜਿਹਨੂੰ ਬਾਈ ਦੇ ਹੱਥ ਲੱਗੇ ਹੋਏ, ਉਹ ਤੁਸੀਂ ਚਲਾ ਕੇ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਕੋਈ ਵੀ ਡਾਊਟ ਹੋਵੇ, ਕਿਉਂਕਿ ਆਪਾਂ ਰੁਪਈਏ ਖਰਚਣੇ ਹੁੰਦੇ ਆ ਅੱਜ ਕੱਲ੍ਹ, ਹਨਾ ਬਾਈ ਜੱਸ ਬਾਈ, ਤੈਨੂੰ ਪਤਾ ਫੇਕ ਵੀ ਬਹੁਤ ਕੁਝ ਚੱਲਿਆ।
ਹਾਂਜੀ, ਹਾਂਜੀ।
ਆਪਾਂ ਨੂੰ ਪਤਾ ਹੀ, ਆਪਾਂ ਡਿਸਕਸ ਕਰਦੇ ਹੀ ਰਹਿੰਦੇ ਆ। ਤੇ ਉਹ ਜਦੋਂ ਉਹ ਦੇਖ ਕੇ ਫਿਰ ਕਈ ਵੀਰ ਭਰਾ ਫਸ ਵੀ ਜਾਂਦੇ ਆ।
ਹੋ ਹਟੇ ਕਈ ਵਾਰੀ।
ਹਾਂ, ਉਹ ਫਿਰ ਕੰਮ
ਔਖਾ ਹੋ ਜਾਂਦਾ ਫਿਰ।
ਚੰਗੇ ਬੰਦਿਆਂ ਦਾ ਵੀ ਨਾਸ ਵੱਜ ਜਾਂਦਾ।
ਹਾਂਜੀ, ਹਾਂਜੀ, ਉਹ ਫਿਰ ਸਾਰੇ ਨਾਲ ਹੀ ਬਦਨਾਮ ਹੁੰਦੇ ਮੁੜ ਕੇ।
ਸਾਰੇ ਨਾਲ ਹੋ ਜਾਂਦੇ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਵਧੀਆ ਨੇ, ਪਰ ਕਈ ਵਾਰੀ ਆਟੇ ਨਾਲ ਕੀ ਕਹਿੰਦੇ ਨੇ ਘੁਣ ਉਹ ਪੀਸਿਆ ਜਾਂਦਾ ਨਾ, ਉਹ ਗੱਲ ਹੋ ਜਾਂਦੀ ਕੁਛ ਕੁ ਵਿੱਚੋਂ ਕਈ ਵਾਰੀ। ਤੇ ਕਈ ਵਾਰੀ ਮਿਸਤਰੀ ਵੀਰ ਕਿਸੇ ਤੋਂ ਵੀ ਗਲਤੀ ਵੀ ਹੋ ਜਾਂਦੀ, ਇਹ 'ਚ ਵੀ ਕੋਈ ਉਹ ਦੋ ਰਾਏ ਨਹੀਂ ਹੈਗੀ।
ਹਾਂਜੀ, ਹਾਂਜੀ।
ਇਹ ਵੀਰ ਤੋਂ ਵੀ ਹੋ ਸਕਦੀ ਹੈ, ਪਰ ਗੱਲ ਕੀ ਆ ਵੀ ਜੇ ਕਿਤੇ ਗਲਤੀ ਹੋ ਜੇ, ਉਹਨੂੰ ਮੰਨ ਲਓ।
ਬਿਲਕੁਲ।
ਹਨਾ?
ਹਾਂਜੀ, ਹਾਂਜੀ।
ਵੀ ਮੇਰੇ ਤੋਂ ਆਹ ਇੱਥੇ ਕਿਤੇ ਭਾਈ ਕਮੀ ਰਹਿ ਗਈ ਹੋਣੀ, ਲਿਆ ਮੈਂ ਕਰ ਦੇਣਾ, ਕਿੱਡੀ ਗੱਲ ਆ।
ਹਾਂ, ਬਿਲਕੁਲ।
ਹਾਂ, ਜਦੋਂ ਆਪਾਂ ਕਹਿ ਦਿੰਦੇ ਨਾ ਕੰਮ ਕਰਕੇ ਅਗਲੇ ਦੀ ਬਾਤ ਨਹੀਂ ਪੁੱਛਦੇ ਵੀ ਨਾ ਯਾਰ ਵੀ ਮੈਂ ਤਾਂ ਕਰਤਾ ਸੀਗਾ।
ਹਾਂਜੀ, ਹਾਂਜੀ।
ਹੁਣ ਅੱਗੇ
ਫੇਰ ਭਾਜੀ ਇੱਕ ਵਾਰੀ ਆ ਜਾਓ, ਦੂਜੀ ਵਾਰੀ ਕਿਹੜਾ ਆਉਂਦਾ ਆ? ਦਸਾਂ ਨੂੰ ਦੱਸਦਾ, ਉੱਥੇ ਨਹੀਂ ਜਾਣਾ ਅਸੀਂ।
ਲਾਈਫ ਟਾਈਮ ਜੇ ਜੁੜਨਾ ਤੇ ਫਿਰ ਦੋਨੇ ਧਿਰਾਂ ਦੀ ਅਟੈਚਮੈਂਟ ਚਾਹੀਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਵੀ ਜੇ ਇਹ ਖੁਸ਼ ਆ, ਜ਼ਿਮੀਂਦਾਰ ਵੀਰ ਖੁਸ਼ ਆ ਤੇ ਇਹਨਾਂ ਨਾਲ ਹੀ ਆਪਾਂ ਵਾਂ।
ਬਿਲਕੁਲ ਜੀ, ਬਿਲਕੁਲ।
ਵੀ ਦੋਨੇ ਧਿਰਾਂ ਹੀ ਚਾਹੀਦੀਆਂ। ਤੇ ਬਾਕੀ ਤੁਸੀਂ ਰਿਪੋਰਟ ਦੇਣੀ ਆ। ਵੀਰ ਨੇ ਗੇਅਰ ਤੁਹਾਨੂੰ ਪਹਿਲਾਂ ਵੀ ਲਾ ਕੇ ਦਿਖਾਤਾ, ਦੂਜਾ ਵੀ ਤੇ ਤੀਜਾ ਮੀਡੀਅਮ।
ਤੀਜਾ, ਹਾਂ।
ਤੇ ਮਗਰ ਹੈਰੋ ਤੁਸੀਂ ਤੇ ਹੈਰੋ ਕਿੰਨੀਆਂ ਦੱਸਿਆ ਜੀ?
28।
ਇਹਨਾਂ ਦਾ 20 ਪਾਉਣੀਆਂ ਵੈਸੇ, ਇਹਨਾਂ ਨੇ 20 ਪਾਉਣੀਆਂ।
ਇਹਨਾਂ ਦਾ 20 ਪਾਉਣੀਆਂ, ਹਾਂ। ਉੱਥੇ ਤਾਂ ਇਹਨੇ ਓਂ ਹੀ
ਇਹ ਆਪਣਾ ਆਪ ਤੋੜਨ ਨੂੰ ਫਿਰਨਾ ਹੈ ਜੀ।
ਤੀਜਾ ਹੀ ਚੱਕ ਲੈਣਾ ਉੱਥੇ ਤਾਂ ਇਹਨੇ, ਹਾਂ।
ਬੜੇ ਆਰਾਮ ਨਾਲ।
ਤੇ ਖੇਤ ਵੀ ਗਿੱਲਾ।
ਖੇਤ ਵੀ ਗਿੱਲਾ, ਮੀਂਹ ਪੈ ਕੇ ਹਟਿਆ। ਤੇ ਉਦਾਂ ਹੀ ਆਪਾਂ ਚਲਾ ਲਿਆ। ਤੇ ਦਓ ਆਗਿਆ ਸਾਨੂੰ, ਮਿਲਦੇ ਹਾਂ ਅਗਲੀ ਵੀਡੀਓ 'ਚ। ਇਹਦੀ ਪਰਫਾਰਮੈਂਸ ਹੁਣ ਤੁਸੀਂ ਦੱਸਣੀ ਆ ਵੀ ਤੁਹਾਨੂੰ ਕਿੱਦਾਂ ਲੱਗੀ। ਜੱਸ ਬਾਈ ਦਾ ਨੰਬਰ ਡਿਸਪਲੇ ਤੇ ਦਿੱਤਾ ਹੀ ਹੋਇਆ। ਕੋਈ ਵੀ ਹੋਰ ਕੋਈ ਜਾਣਕਾਰੀ ਹੈ, 10 ਵਜੇ ਤੋਂ ਬਾਅਦ, ਸਵੇਰ 10 ਵਜੇ ਤੋਂ ਬਾਅਦ ਨਾ?
ਹਾਂਜੀ, ਹਾਂਜੀ।
ਤੇ ਰਾਤ ਨੂੰ ਕਿੰਨੇ ਵਜੇ ਤੋਂ ਪਹਿਲਾਂ?
ਰਾਤ ਨੂੰ 8 ਵਜੇ ਤੋਂ ਪਹਿਲਾਂ ਜੀ।
ਰਾਤ ਨੂੰ 8 ਵਜੇ ਤੋਂ ਪਹਿਲਾਂ। ਵੀ ਕਿ ਕੋਈ ਵੀ ਜਾਣਕਾਰੀ ਹੋਵੇ, ਤੁਸੀਂ ਕੋਈ ਨੌਲੇਜ ਲੈਣੀ ਹੈ, ਕੋਈ ਗੱਲਬਾਤ ਪੁੱਛਣੀ ਹੈ, ਜੱਸ ਬਾਈ ਨੂੰ ਤੁਸੀਂ ਯਾਦ ਕਰ ਸਕਦੇ ਹੋ। ਗੱਲਬਾਤ ਕਰਦਿਆਂ ਕੋਈ ਵੱਧ ਘੱਟ ਸ਼ਬਦ ਹੋਵੇ, ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ
ਸਤਿ ਸ਼੍ਰੀ ਅਕਾਲ।